ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਬਾਈ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕੁਲਦੀਪ ਸਿੰਘ ਆ ਜੀ, ਪਿੰਡ ਸੁਖਾਨੰਦ ਆ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਹੈਗਾ।
ਠੀਕ ਹੈ।
ਤੇ ਨੇੜੇ ਸਾਡੇ ਭਗਤਾ ਭਾਈ ਕਾ ਸ਼ਹਿਰ ਪੈਂਦਾ ਹੈਗਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨੇ ਠੀਕ ਹੈ ਜੀ। ਓਕੇ, ਮੋਬਾਈਲ ਨੰਬਰ ਬੋਲ ਦਿਓ ਜੀ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ। ਇਹ ਇਹ ਪਰਸੋਂ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਪਰਸੋਂ ਸੂਈ ਆ। ਬੱਚਾ ਕੀ ਦੇਤਾ ਬਾਈ?
ਹਾਂਜੀ, ਵੱਛਾ ਜੀ ਮਗਰ।
ਬੱਚਾ ਦੇਤਾ।
ਹਾਂਜੀ,
ਠੀਕ ਆ ਬਾਈ। ਕਿੰਨਾ ਬੋਲਾ ਹਾਜ਼ਰਾ ਹੁਣ?
ਚੌਦਾਂ ਕਿਲੋ ਹੁਣ ਇਹਦੇ ਥੱਲੇ ਬੋਲਾ ਹੈਗਾ, ਧਾਰ ਇਹਦੀ ਪੋਲੀ ਹੈ ਜੀ ਤੇ ਚੋਣ ਨੂੰ ਪੂਰੀ ਫੁੱਲ ਸੀਲ ਆ।
ਹੂੰ ਠੀਕ ਆ।
ਹਾਂਜੀ, ਅਸੀਂ ਦੋ ਡੰਗ ਚੋਲੀ ਇਹ, ਕੱਲ ਸ਼ਾਮ ਨੂੰ ਚੋਈ ਹੈ ਤੇ ਅੱਜ ਤੜਕੇ ਚੋਈ ਹੈ।
ਘਰੇ ਕਿੰਨੇ ਡੰਗ ਚੋਲੀ ਹੁਣ? ਦੋ ਡੰਗ। ਹੂੰ ਚੌਦਾਂ ਲੀਟਰ ਹੈਗਾ ਜਾਣੀ ਕਿ ਬੋਲਾ।
ਹਾਂਜੀ, ਦੁੱਧ ਪੂਰਾ ਹੈਗਾ, ਦੁੱਧ ਵਾਲੀ ਕੋਈ ਗੱਲ ਨਹੀਂ, ਦੁੱਧ ਵੀਹ ਤੋਂ ਬਾਹਰ ਬਾਹਰ ਦੇਊਗੀ ਇਹ।
ਹੂੰ ਠੀਕ ਆ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਹਜੇ ਚਵਾਈ ਚ ਦੋ ਘੰਟੇ ਪਏ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰੇ ਵਧੀਆ ਤਿਆਰ ਕਰ ਲਓ।
ਹਾਂਜੀ,
ਫੁੱਲ ਕੱਦ ਰਾਜੀ ਆ, ਖੋਲ ਦੇ ਬਈ, ਤੋਰ ਦੇ। ਚੰਗੀ ਆ ਸਮੀ ਪਾਲੀ ਬੈੜ, ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਫੁੱਲ ਆਊਗੀ, ਫੈਂਟ ਬਹੁਤ।
ਗਰਮੀ ਨਹੀਂ ਮੰਨਦੀ ਇਹ, ਬਾਕੀ ਫੈਂਟ ਬਹੁਤ ਆਉਂਦੀ ਹੈ ਜੀ। ਕੱਲ ਦੁੱਧ ਪਾ ਕੇ ਆਏ ਸੀ, ਪੰਤਾਲੀ ਰੁਪਏ ਕਿਲੋ ਆਇਆ ਜੀ, ਤੜਕੇ ਹੀ ਪਾ ਕੇ ਆਏ ਆ ਇਹਦਾ।
ਪੰਤਾਲੀ ਰੁਪਏ ਨਾਲੇ ਹਜੇ ਬੋਲੇ ਚ ਹਨਾ।
ਹਾਂਜੀ, ਬੋਲੇ ਜਾਈ ਪੰਤਾਲੀ ਰੁਪਏ ਕਿਲੋ ਆਏਗਾ ਇਹਦਾ।
ਹੂੰ ਪੰਤਾਲੀ ਰੁਪਏ ਕਿਲੋ ਬਾਈ ਕਹਿੰਦਾ ਜਿਹੜੀ ਇਹਦੀ ਫੈਂਟ ਆ, ਲੱਗਿਆ ਦੁੱਧ ਬਾਈ। ਚੰਗੀ ਆ ਬੈੜ, ਤੋਰਾ ਤਾਰਾ ਚੰਗਾ, ਠੰਡੀ ਠੰਡੀ ਕਿਵੇਂ ਆ?
ਠੰਡੀ ਤਾਂ ਪੂਰੀ ਫੁੱਲ ਆ ਜੀ, ਨਮਾਉਣ ਨੂੰ ਵੀ ਪੂਰੀ ਸੀਲ ਆ ਤੇ ਚੋਣ ਨੂੰ ਵੀ ਪੂਰੀ ਸੀਲ ਆ, ਜਮਾ ਕੁਛ ਨਹੀਂ ਆਂਦੀ ਇਹ।
ਹੂੰ ਪੂਰੀ ਸੀਲ ਆ ਹੈ। ਠੀਕ ਆ ਬਾਈ, ਠੀਕ ਆ। ਫੇਸ ਫੂਸ ਕੱਦ ਵੱਡ ਚੰਗਾ, ਤੋਰਾ ਤਾਰਾ ਕਮਾਲ ਦਾ, ਸੂਈ ਸਵਾਈ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਜੀ ਸਤਾਹਠ ਹਜ਼ਾਰ ਰੁਪਈਆ।
ਮਾਨਤਾਨ ਹੋ ਜਾ ਸਤਾਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਕੀਤਾ ਜਾਊਗਾ।
ਲੇਵਾ ਦੇਖੋ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਮੱਝਾਂ ਵਰਗਾ ਦੁੱਧ ਦੇਊ ਬਾਈ।
ਹਾਂਜੀ, ਜੇ ਧਾਰਾ ਮਾਰਨੀਆਂ ਤਾਂ ਆਪਾਂ ਨੈਣਾ ਪਾ ਕੇ ਤੁਹਾਨੂੰ ਮਾਰ ਕੇ ਵਿਖਾ ਦਿੰਨੇ ਆ।
ਮਾਰ ਦੋ ਬਾਈ ਧਾਰਾਂ, ਕੋਈ ਚੱਕਰ ਹੀ ਨਹੀਂ।
ਇੱਕ ਮਿੰਟ ਰੁਕ ਜਾਓ ਬਸ
ਤੇ ਲੇਵਾ ਲੂਵਾ ਕਮਾਲ ਦਾ ਬਾਈ। ਵੱਡੀ ਗੱਲ ਫੈਟ ਬਹੁਤ ਚੰਗੀ ਆਉਂਦੀ ਆ, ਕਿਉਂ ਬਈ ਆਮ ਐਚ ਐਫ ਦੇ ਨਾਲੋਂ ਮੰਨ ਕੇ ਚੱਲ ਵੀਹ ਲੀਟਰ ਤੋਂ ਬਾਹਰ ਦੁੱਧ ਮੰਨ ਲਿਓ, ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ ਫੈਟ ਆਉਂਦੀ ਆ ਕਿ ਨਹੀਂ ਬਾਈ?
ਬਾਈ, ਵੀਹ ਲੀਟਰ ਦੀ ਭਾਵੇਂ ਮੈਥੋਂ ਗਾਰੰਟੀ ਲੈ ਲਓ।
ਹੂੰ ਠੀਕ ਹੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ, ਕੋਈ ਚੱਕਰ ਹੀ ਨਹੀਂਗਾ।
ਮੈਂ ਨੇ ਭਾਈ ਬੱਚੇ ਚੋਲਣ ਬਹਿ ਕੇ।
ਕਿਆ ਹੂੰ ਭਾਵੇਂ ਜਵਾਕ ਝੋਲੇ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ, ਐ ਨਹੀਂ ਕੋਈ ਡਿੱਕਾ।
ਹੂੰ
ਆਹ ਲੈ ਵੇਖ ਲਓ ਧਾਰ,
ਚਵਾਈ ਬੜੀ ਚੰਗੀ ਆ ਨਾ, ਮੋਟੀ ਮੋਟੀ ਧਾਰ ਆ।
ਮੈਂ ਨਾ ਪੂਰੀ ਇੱਕ ਨੰਬਰ ਚਵਾਈ ਹੈ ਜੀ।
ਲੈ ਕਿਆ ਬਾਤ ਆ ਬਾਈ, ਕੱਲੇ ਕੱਲੇ ਥਾਂ ਚੋਂ ਧਾਰ ਦੇਖੋ, ਲੈ ਗੰਨੇ ਵਾਂਗੂ ਵਰਦੀ ਆ ਯਾਰ।
ਲੈ
ਕਿਆ ਬਾਤ ਆ।
ਧਾਰ ਵੀ ਨਾ ਮਾਰੇ ਬੰਦਾ, ਐਂ ਲੈ ਜੇ ਭਾਵੇਂ।
ਮੈਂ ਕਹਿੰਦਾ ਦੁੱਧ ਵੀ ਚਿੱਟਾ ਯਾਰ ਜਮਾ ਹਨਾ, ਮੁੱਲ ਵੀ ਜਾਇਜ਼ ਆ, ਮਾਨ ਤਾਂ ਜ਼ਰੂਰ ਹੋ ਜਾਊ।
ਹਾਂਜੀ,
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ ਇਹ।
ਕਦੋਂ ਸੂਈ ਆ ਬਈ?
ਇਹਨੂੰ ਅੱਜ ਜੀ ਹੋ ਗਿਆ ਮੰਨ ਕੇ ਚਲੋ ਚੌਥਾ ਦਿਨ।
ਚੌਥਾ ਦਿਨ। ਬੱਚਾ ਕੀ ਆ?
ਬੱਚਾ ਇਹਦੇ ਮਗਰ ਵੱਛਾ ਜੀ ਉਹ।
ਬੱਚਾ ਬਾਈ, ਠੀਕ ਆ।
ਤੇ ਇਹਦਾ ਨਾ ਵੀਰੇ ਯਾਰ ਇੱਕ ਪਹਿਲਾ ਨਹੁੰ ਲਵਾਇਆ ਸੀਗਾ, ਨਹੁੰ ਲਵਾਈ ਸੀ, ਪਹਿਲਾ ਨਹੁੰ ਥੋੜਾ ਜਿਹਾ ਕੱਚਾ ਰਹਿ ਗਿਆ ਤੇ ਉਹਦਾ ਕਰਕੇ ਥੋੜਾ ਜਿਹਾ ਇਹ ਪੈਰ ਦਬਾਉਂਦੀ ਹੈ।
ਠੀਕ ਆ। ਹੂੰ ਦਵਾਉਂਦੀ ਆ, ਠੀਕ ਆ।
ਹਾਂਜੀ, ਦੁੱਧ ਇਹਦੇ ਥੱਲੇ ਬਾਰਾਂ ਕਿਲੋ ਬੋਲਾ ਹੁਣ।
ਨੈਟ ਤਿਆਰ,
ਹਾਂਜੀ ਹਾਂ, ਸੀਲ ਪੂਰੀ ਫੁੱਲ ਆ,
ਆਰਡਰ ਚੰਗਾ, ਥਣ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ। ਖੋਲਿਓ ਬਈ, ਤੋਰਿਓ। ਠੰਡੀ ਸੀਲ ਫੁੱਲ ਆ।
ਠੰਡੀ ਸੀਲ ਤਾਂ ਦੋਨੇ ਗਾਂਆਂ ਸੀਲ ਆਂਗਾ।
ਠੀਕ ਆ। ਹੂੰ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ।
ਅੱਜ ਤੱਕ ਉਹ ਜਿਹਾ ਪਸ਼ੂ ਆਪਾਂ ਲਿਆਂਦਾ ਹੀ ਨਹੀਂ ਜਿਹੜਾ ਛਲਾਂ ਚਲਾਉਂਦਾ ਹੋਵੇ।
ਹੂੰ ਠੀਕ ਆ, ਕੋਈ ਚੱਕਰ ਨਹੀਂ।
ਇਧਰ ਨੂੰ ਤੋਰ ਦਿੰਨੇ ਆ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਹਾਂਜੀ, ਐ ਨਾ ਮਾੜਾ ਜਿਹਾ ਪੈਰ ਦਬਾਉਂਦੀ ਆ ਇਹ।
ਹੂੰ ਨੌ ਕੱਚਾ ਲੈ ਗਿਆ ਹੈ।
ਨਹੁੰ ਕੱਚਾ ਲੈ ਗਿਆ ਪਹਿਲੇ ਪਾਸੇ ਵਾਲਾ।
ਹੂੰ ਠੀਕ ਆ ਬਾਈ,
ਦੁੱਧ ਚੌਵੀ ਲੀਟਰ ਦਾ ਰਿਕਾਰਡ ਦੱਸਿਆ ਜਿਹਦੋਂ ਲੈ ਕੇ ਆਂਦੀ ਹੈ।
ਓਕੇ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹਦਾ ਜਾਇਜ਼ ਮੁੱਲ ਦੇਣ ਲੈਣ ਬਵੰਜਾ ਹਜ਼ਾਰ ਰੁਪਈਆ।
ਮਾਨ ਤਾਨ ਹੋ ਜੂ।
ਹਾਂਜੀ, ਉਹ ਵੀ ਆਪਾਂ ਇਹਦਾ ਨਹੁੰ ਦਾ ਕਰਕੇ ਆ, ਤੇ ਜੇ ਵੈਗੀ ਵੇਚ ਦਿਆਂਗੇ, ਨਹੀਂ ਫਿਰ ਆਪਾਂ ਦਸ ਦਿਨ ਰੁੱਕ ਕੇ ਵੇਚ ਲਾਂਗੇ।
ਠੀਕ ਆ। ਹੂੰ ਠੀਕ ਆ ਬਾਈ, ਬਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ ਹਾਂਜੀ, ਬਵੰਜਾ ਹਜ਼ਾਰ ਰੁਪਈਆ।
ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ, ਚਾਰੇ ਥਣ।
ਥਣ ਲੇਵੇ ਦੀ ਆਪਣੀ ਗਾਰੰਟੀ ਹੈ ਬਾਈ ਦੋਨਾਂ ਗਾਂਆਂ ਦੀ, ਭਾਵੇਂ ਬੰਦਾ ਧਾਰ ਵੀ ਨਾ ਮਾਰੇ, ਜਿਹੜੀ ਗੱਲ ਕਹੀ ਹੈ ਉਹ ਨਿਕਲੂਗੀ, ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਨੇ ਆ, ਇਹਦਾ ਕੋਈ ਚੱਕਰ ਨਹੀਂ ਗੱਲ।
ਹੂੰ ਠੀਕ ਆ।
ਆਹ ਵੇਖ ਲਓ,
ਹੂੰ ਚਵਾਈ ਦਿਖਾਉਣਾ, ਚੋਣ ਬੜਾ ਚੰਗਾ ਹਨਾ।
ਚੋਲ ਸਾਰੀਆਂ ਗਾਈਆਂ ਦੇ ਵਧੀਆ ਹੋਊਗਾ। ਲੈ
ਹੂੰ ਲੈ ਕਿਆ ਬਾਤ ਆ ਬਈ, ਧਾਰ ਧੂਰ ਪੂਰੀ ਚੰਗੀ ਆ ਬਈ। ਲੈ ਹੂੰ ਪੋਲੀ ਆ ਧਾਰ ਹਨਾ।
ਐ ਨਹੀਂ ਧਾਰ ਬਰੀਕ ਹੋਊਗੀ, ਪੋਲੀ ਹੋਊਗੀ ਪੂਰੀ। ਲੈ
ਨਾਗ ਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਉਹੀ ਨਹੀਂ ਗੱਲ।
ਧੰਨਵਾਦ ਵੀਰੇ।